ਵਿਰਾਸਤ ਇਹ ਗਾਂ ਹੁੰਦੀ ਹੈ ਤਿੰਨ ਕਿਸਮ ਦੀ। ਇੱਕ ਤਾਂ ਹੋ ਗਈ ਸਿੱਧੀ ਵਿਰਾਸਤ।
ਅੱਛਾ ਜੀ। ਠੀਕ ਆ।
ਸਿੱਧੀ ਵਿਰਾਸਤ 'ਚ ਜਿਹੜੇ ਜਿਹੜੇ ਜਾਣੀ ਕਾਨੂੰਨੀ ਤੌਰ ਤੇ ਵਾਰਸ ਬਣਦੇ ਨੇ, ਉਹਨਾਂ ਸਾਰੇ ਉਹ ਆ ਜਾਂਦੇ ਨੇ।
ਹਾਂਜੀ ਹਾਂ।
ਜਿਸ ਤਰ੍ਹਾਂ ਕਿਸੇ ਬੰਦੇ ਦੀ ਡੈਥ ਹੋ ਗਈ, ਦੀ ਮਾਂ ਜਿਉਂਦੀ ਹੈ, ਮਾਂ ਨੂੰ ਵੀ ਜਾਊਗਾ ਹਿੱਸਾ, ਘਰ ਵਾਲੀ ਜਿਉਂਦੀ ਹੈ, ਘਰ ਵਾਲੀ ਨੂੰ ਵੀ ਜਾਊਗਾ।
ਉਹ ਆ ਗਏ। ਹੂੰ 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 ਹੂੰ। ਠੀਕ ਆ।
ਜਿੰਨੇ ਮੁੰਡੇ ਨੇ, ਕੁੜੀਆਂ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ, ਸਾਰਿਆਂ ਦਾ ਬਰਾਬਰ ਹਿੱਸਾ ਜਾਊਗਾ।
ਹਾਂਜੀ ਹਾਂ, ਕੁੜੀਆਂ ਨੇ। ਉਹ ਤਾਂ ਸਾਰਿਆਂ ਨੂੰ ਬਰਾਬਰ ਜਾਊਗਾ।
ਹਾਂ, ਅੱਛਾ, ਇਹ ਤਾਂ ਹੋ ਗਈ ਸਿੱਧੀ ਵਿਰਾਸਤ ਕੁਰਸੀਨਾਮੇ ਮੁਤਾਬਕ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਹੁੰਦੀ ਹੈ ਰਜਿਸਟਰਡ ਵਸੀਅਤ।
ਠੀਕ ਹੈ ਜੀ।
ਰਜਿਸਟਰਡ ਵਸੀਅਤ ਮੁਤਾਬਕ ਵੀ intkal ਹੁੰਦਾ ਹੈ। ਉਹ ਸਪੋਜ਼ ਕਰੋ ਇੱਕ ਮੁੰਡੇ ਦੇ ਨਾਂ ਕਰਾ ਗਿਆ ਵਸੀਅਤ, ਜਾਂ ਘਰ ਵਾਲੀ ਨਾਂ ਕਰਾ ਗਿਆ, ਜਾਂ ਮਾਂ ਨਾਂ ਕਰਾ ਗਿਆ, ਜਿਹਦੇ ਮਰਜ਼ੀ ਨਾਂ ਬੰਦਾ ਵਸੀਅਤ ਕਰਾ ਗਿਆ, ਉਹ ਰਜਿਸਟਰਡ ਵਸੀਅਤ ਤਹਿਸੀਲ ਚ ਕਰਾਤੀ।
ਹਾਂਜੀ ਹਾਂ। ਠੀਕ ਹੈ ਜੀ। ਜਿਹਦੇ ਮਰਜ਼ੀ ਨਾਲ ਕਰਾ ਕੇ। ਠੀਕ ਹੈ ਜੀ।
ਜਿਹੜੀ ਤਹਿਸੀਲ ਚ ਵਸੀਅਤ ਹੁੰਦੀ ਹੈ, ਉਹਨੂੰ ਰਜਿਸਟਰਡ ਵਸੀਅਤ ਕਿਹਾ ਜਾਂਦਾ ਹੈ।
ਜੀ।
ਉਹਦੇ ਮੁਤਾਬਕ ਵੀ intkal ਹੁੰਦਾ, ਉਹ ਵਸੀਅਤ ਦੇ ਮੁਤਾਬਕ, ਰਜਿਸਟਰਡ ਵਸੀਅਤ ਦੇ ਮੁਤਾਬਕ intkal ਹੋ ਗਿਆ। ਇੱਕ ਹੁੰਦੀ ਹੈ ਖਾਨਗੀ ਵਸੀਅਤ।
ਠੀਕ ਹੈ ਜੀ। ਹਾਂਜੀ, ਉਹ ਹਾਂਜੀ ਦੋਸਤੋ, ਆਪਣੇ ਪਹਿਲਾਂ ਸਾਰੇ ਟੌਪਿਕ ਹੋ ਗਏ, ਜਿਵੇਂ ਫਰਦ ਬਦਰ ਕੀ ਆ ਜਾਂ ਆਪਣਾ ਜਮਾਬੰਦੀ ਕੀ ਹੁੰਦੀ ਆ, ਵਿਰਾਸਤ ਕੀ ਹੁੰਦੀ ਆ।
ਖਾਨਗੀ ਵਸੀਅਤ ਜਿਹੜੀ ਹੁੰਦੀ ਹੈ ਉਹ,
ਤਾਂ ਆਪਣਾ ਸਿਰਫ ਲਾਸਟ ਟੌਪਿਕ ਰਹਿ ਗਿਆ ਸੀ intkal ਕੀ ਹੁੰਦਾ ਤੇ ਇਹਦੀਆਂ ਕਿਸਮਾਂ। ਇਹਦੀਆਂ ਆਪਾਂ ਨੇ 23 ਕਿਸਮਾਂ ਦੀ ਇੱਕ ਫੋਟੋ ਵੀ ਪਾਈ ਸੀ ਤੇ ਤੁਹਾਡੀ ਵੀ ਡਿਮਾਂਡ ਸੀ ਵੀ ਹਾਂ ਇਹ 23 ਕਿਸਮਾਂ ਦੀ ਵੀਡੀਓ ਬਣਾਈ ਜਾਵੇ। ਸੋ ਅੱਜ ਆਪਾਂ ਦੁਬਾਰਾ ਸਰ ਨੂੰ ਮਿਲੇ ਹਾਂ ਤੇ ਤੁਹਾਡਾ ਵੀ ਸਰ ਦਾ ਵੀ ਸਵਾਗਤ ਕਰਦੇ ਹਾਂ ਜੀ, ਧੰਨਵਾਦ ਕਰਦੇ
ਬਹੁਤ ਬਹੁਤ ਧੰਨਵਾਦ ਜੀ ਸਾਰੇ ਸਰੋਤਿਆਂ ਦਾ ਜੀ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਬੈ ਦੀ ਕਿਸਮ ਆ ਗਈ ਜੀ।
ਹਾਂ। ਹਾਂਜੀ।
ਆਪਾਂ ਜਦੋਂ ਕੋਈ ਜ਼ਮੀਨ ਵੇਚ ਦਿੰਦੇ ਆ, ਜਿਹੜੀ ਉਹਦੀ ਰਜਿਸਟਰੀ ਹੁੰਦੀ ਹੈ, ਰਜਿਸਟਰੀ ਦੇ ਅਮਲ ਨੂੰ ਰੈਵਨਿਊ ਰਿਕਾਰਡ ਵਿੱਚ ਕਰਨ ਵਾਸਤੇ ਇੱਕ intkal ਦਰਜ ਕੀਤਾ ਜਾਂਦਾ, ਜਿਹਦੀਆਂ ਦੋ ਪੜਤਾਂ ਹੁੰਦੀਆਂ ਨੇ intkal ਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇੱਕ ਪੜਤ ਪਟਵਾਰ ਹੁੰਦੀ ਹੈ, ਇੱਕ ਪੜਤ ਸਰਕਾਰ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਪੜਤ ਪਟਵਾਰ ਹੈ intkal ਦੀ, ਉਹ ਪਟਵਾਰੀ ਲਵੇ ਰਹੇ ਨੇ।
ਹਾਂਜੀ।
ਜਿਹੜੀ ਪੜਤ ਸਰਕਾਰ ਹੈ, ਉਹ ਤਹਿਸੀਲਦਾਰ ਵੱਲੋਂ ਜਾਣੀ ਕਿ ਦਫ਼ਤਰ ਕਾਨੂੰਗੋ ਕੋਲੇ ਜਮ੍ਹਾਂ ਕਰਵਾਈ ਜਾਂਦੀ ਹੈ।
ਠੀਕ ਹੈ ਜੀ।
ਬੈ ਦੀ ਰਜਿਸਟਰੀ ਦੇ ਮੁਤਾਬਕ ਕਿਹੜੇ ਬੰਦੇ ਨੇ ਕਿੰਨਾ ਰਕਬਾ ਬੈ ਕੀਤਾ ਹੈ, ਖਰੀਦਦਾਰ ਕੌਣ ਹੈ, ਉਹਦਾ ਰਜਿਸਟਰੀ ਦਾ ਨੰਬਰ ਕੀ ਹੈ, ਕਿਹੜੀ ਡੇਟ ਨੂੰ ਰਜਿਸਟਰੀ ਹੋਈ ਹੈ, ਕਿੰਨੇ ਰੁਪਈਆਂ 'ਚ ਹੋਈ ਹੈ, ਉਹਦਾ ਸਾਰਾ ਵੇਰਵਾ ਆਉਂਦਾ intkal ਦੇ ਉੱਤੇ।
ਠੀਕ ਹੈ ਜੀ। ਠੀਕ ਆ। ਠੀਕ ਆ। ਠੀਕ ਹੈ ਜੀ। intkal ਦੇ ਉੱਤੇ।
ਕੱਲ੍ਹ ਨੂੰ ਆਪਣੀ ਰਜਿਸਟਰੀ ਖੋਈ ਜਾਂਦੀ ਹੈ, ਆਪਾਂ ਰਜਿਸਟਰੀ ਦੁਬਾਰੇ ਕਢਾਉਣੀ ਹੈ, ਤਾਂ ਪਟਵਾਰੀ ਲਵੋ ਜਾ ਕੇ intkal ਤੋਂ ਆਪਾਂ ਆਪਣੀ ਰਜਿਸਟਰੀ ਦੀ ਡੇਟ ਕਢਾ ਲੈਂਦੇ ਹਾਂ, ਵਸੀਕਾ ਨੰਬਰ ਨੋਟ ਕਰ ਲਿਆ ਉੱਥੋਂ, ਫਿਰ ਆਪਾਂ ਉਹਦੀ ਨਕਲ ਕਢਾ ਸਕਦੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਜਾਣੀ ਕਿ ਬੈ ਦੀ ਜਿਹੜੀ ਕਿਸਮ ਹੈ, ਇਹ ਆਪਣਾ ਵਿਕੇ ਹੋਏ ਰਕਬੇ ਦਾ intkal ਹੈ ਜਿਹੜਾ, ਉਹ ਬੈ ਦਾ intkal ਹੁੰਦਾ ਹੈ।
ਠੀਕ ਆ।
ਇਸ ਤਰ੍ਹਾਂ ਹੀ ਜਾਣੀ ਕਿ ਇਹ ਲੜੀਵਾਰ ਚੱਲਦੇ ਨੇ। ਉਸ ਤੋਂ ਬਾਅਦ ਗਹਿਣੇ ਦਾ ਰਹਿਣ ਦਾ intkal ਹੈ ਜਿਹੜਾ, ਇਹ ਜਿਹੜੀ ਆਪਾਂ ਗਹਿਣੇ ਦੀ ਰਜਿਸਟਰੀ ਕਰਾਉਂਦੇ ਹਾਂ, 2 ਸਾਲਾਂ ਵਾਸਤੇ, 4 ਸਾਲਾਂ ਵਾਸਤੇ ਕਿਸੇ ਲਵੇ ਗਹਿਣੇ ਦੇ ਜ਼ਮੀਨ ਦੇ ਦਿੰਦੇ ਹਾਂ।
ਰਹਿਣ ਜਿਹਨੂੰ ਕਹਿੰਦੇ ਆਪਾਂ। ਹਾਂਜੀ। ਹਾਂਜੀ। ਜ਼ਮੀਨ ਦੇ ਦੇਣੇ।
ਇਹ ਇਸ ਲਈ ਜਿਵੇਂ ਬੈ ਦਾ intkal ਹੁੰਦਾ, ਇਹ ਗਹਿਣੇ ਦਾ ਵੀ, ਗਹਿਣੇ ਵਾਲੀ ਰਜਿਸਟਰੀ ਦਾ intkal ਹੈ ਜਿਹੜਾ, ਰਹਿਣ ਦਾ intkal ਕਹਾਉਂਦਾ ਹੈ।
ਹਾਂਜੀ ਹਾਂ। ਠੀਕ ਹੈ ਜੀ।
ਉਸ ਤੋਂ ਬਾਅਦ ਆ ਗਈ ਆਜ਼ਾਦੀ ਰਹਿਣ ਜੀ।
ਹਾਂ, ਆਜ਼ਾਦੀ ਰਹਿਣਾ।
ਆਜ਼ਾਦੀ ਰਹਿਣ ਹੁੰਦੀ ਹੈ ਜਦੋਂ ਆਪਾਂ ਜ਼ਮੀਨ ਗਹਿਣੇ ਲਈ ਹੋਈ ਹੈ, ਉਸ ਤੇ ਆਪਾਂ ਹੋਰ ਰੁਪਈਏ ਲੈ ਲੈਂਦੇ ਹਾਂ।
ਹਾਂਜੀ। ਅੱਛਾ, ਗਹਿਣੇ ਦਿੱਤੀ ਹੈ ਜੀ।
ਸਪੋਜ਼ ਕਰੋ ਆਪਾਂ 2 ਕਿੱਲੇ ਗਹਿਣੇ ਕੀਤੇ ਸੀ, ਲੱਖ ਰੁਪਏ ਚ ਗਹਿਣੇ ਕਰਤੇ, ਉਸ ਤੋਂ ਬਾਅਦ 50,000 ਰੁਪਏ ਬੰਦੇ ਤੋਂ ਹੋਰ ਲੈ ਲਿਆ ਸੀ ਨੇ।
ਜੀ। ਠੀਕ ਹੈ ਸਰ। ਹਾਂਜੀ।
ਉਹ ਫਿਰ ਜਿਹੜਾ 50,000 ਰੁਪਏ ਲਿਆ, ਉਹਦੀ ਆਜ਼ਾਦੀ ਰਹਿਣ ਦੀ ਰਜਿਸਟਰੀ ਹੁੰਦੀ ਹੈ।
ਅੱਛਾ ਜੀ।
ਆਜ਼ਾਦੀ ਰਹਿਣ ਦਾ intkal ਦੀ ਫਿਰ intkal ਨਹੀਂ ਹੁੰਦਾ ਹੈ, ਆਜ਼ਾਦੀ ਰਹਿਣ ਦੀ ਰਪਟ ਪੈਂਦੀ ਹੈ।
ਅੱਛਾ ਜੀ।
ਠੀਕ, ਕੋਈ ਨੋਟ ਨੂਟ ਕਹਿ ਦਿੰਦੇ ਆਪਾਂ।
ਹਾਂ, ਉਹ ਨੋਟ ਆਊਗਾ ਵੀ ਲੱਖ ਰੁਪਏ ਪਹਿਲਾਂ ਦੀ, 50,000 ਇਹਨੇ ਹੋਰ ਲੈ ਲਿਆ, ਹੁਣ ਇਹ ਜ਼ਮੀਨ 1.5 ਲੱਖ ਚ ਗਹਿਣੇ ਹੈ।
ਠੀਕ ਆ।
ਜਿਹੜਾ ਆਜ਼ਾਦੀ ਰਹਿਣ ਹੈ ਨਾ, ਆਜ਼ਾਦੀ ਰਹਿਣ ਦੀ ਰਜਿਸਟਰੀ ਜ਼ਰੂਰ ਹੁੰਦੀ ਹੈ, ਪਰ ਉਹਦਾ intkal ਨਹੀਂ ਹੁੰਦਾ।
ਹਾਂਜੀ। ਠੀਕ ਹੈ ਸਰ ਜੀ।
ਆਜ਼ਾਦੀ ਰਹਿਣ ਦੀ ਰਜਿਸਟਰੀ ਦੀ ਜਾਣੀ ਕਿ ਰੋਜ਼ਨਾਮੇ 'ਚ ਰਪਟ ਪੈ ਜਾਂਦੀ ਹੈ ਵੀ ਇੰਨੇ ਰੁਪਈਆਂ 'ਚ ਪਹਿਲਾਂ ਗਹਿਣੇ ਸੀ, ਇੰਨੇ ਰੁਪਈਏ ਹੋਰ ਲੈ ਲਏ, ਉਹ ਕੁੱਲ ਇੰਨੇ ਰੁਪਈਆਂ 'ਚ ਗਹਿਣੇ ਆ ਹੁਣ।
ਠੀਕ ਹੈ ਜੀ। ਠੀਕ ਆ। ਠੀਕ, ਮੰਨ ਲਓ ਇੱਕ ਤਰ੍ਹਾਂ ਉਹ ਪ੍ਰੂਫ ਲਿਖਿਆ ਜਾਂਦਾ ਵੀ ਪਹਿਲਾਂ ਇੰਨੇ ਪੈਸੇ ਲੈ ਲਏ ਬੰਦੇ ਨੇ, ਦੁਬਾਰੇ ਬਾਅਦ 'ਚ ਇੰਨੇ ਲੈ ਰਿਹਾ।
ਆ ਪ੍ਰੂਫ ਹੈ। ਹਾਂਜੀ, ਹਾਂ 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 ਹਾਂ, ਉਹ ਆਜ਼ਾਦੀ ਰਹਿਣ ਕਹਾਉਂਦੀ ਹੈ।
ਉਹ ਜ਼ਿਆਦੀ ਰਹਿਣ ਹੁੰਦੀ ਹੈ ਬਾਅਦ ਵਾਲੀ ਰਕਮ।
ਹਾਂਜੀ ਹਾਂਜੀ ਹਾਂਜੀ। ਰਹਿਣ ਦਾ ਰਹਿਣ, ਸਪੋਜ਼ ਕਰੋ ਮੈਂ ਜ਼ਮੀਨ ਗਹਿਣੇ ਕਰਤੀ
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
50,000 ਰੁਪਏ 'ਚ ਜਾਂ 60,000 'ਚ ਜਾਂ ਲੱਖ 'ਚ, ਜਿੰਨੇ ਮਰਜ਼ੀ 'ਚ ਕਹਿ ਲਓ, 2 ਕਿੱਲੇ ਕਰਤੇ ਮੈਂ ਲੱਖ ਰੁਪਏ 'ਚ ਕਰਤੇ, ਮੈਨੂੰ ਪੈਸਿਆਂ ਦੀ ਹੋਰ ਲੋੜ ਪੈ ਗਈ, ਪੈਸੇ ਉਹ ਬੰਦਾ ਦੇ ਨਹੀਂ ਰਿਹਾ ਜਿਹਨੂੰ ਗਹਿਣੇ ਕੀਤੀ ਹੈ।
ਜੀ। ਕਿੰਨੇ? ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਸਰ। ਹਾਂਜੀ। ਜਿਹਨੂੰ ਆਪਾਂ ਕੀਤੀ ਹੈ ਗਹਿਣੇ। ਠੀਕ ਆ।
ਉਹ ਮੈਂ ਗਾਹਾਂ ਕਿਸੇ ਹੋਰ ਬੰਦੇ ਨਾਲ ਸੌਦਾ ਹੋ ਗਿਆ ਮੇਰਾ, ਮੈਂ 1.5 ਲੱਖ 'ਚ ਗਹਿਣੇ ਕਰਤੀ ਉਹਦੇ ਲਵੇ।
ਠੀਕ ਹੈ ਜੀ।
ਉਹਦੇ ਨਾਲ ਸ਼ਰਤ ਇਹ ਹੈ ਵੀ ਲੱਖ ਰੁਪਏ ਜਿਹੜੇ ਬੰਦੇ ਲਵੇ ਗਹਿਣੇ ਸੀ ਉਹ ਲੱਖ ਰੁਪਏ ਤੈਂ ਦੇਣਾ, 50,000 ਮੈਨੂੰ ਹੋਰ ਦੇ ਦੇ।
ਹਾਂਜੀ। ਠੀਕ ਹੈ ਜੀ।
ਉਹ ਜਾਣੀ ਕਿ ਜ਼ਮੀਨ ਰਹਿਣ ਦਾ ਰਹਿਣ ਕਹਾਉਂਦੀ ਹੈ ਵੀ ਉਹ ਗਾਹਾਂ 1.5 ਲੱਖ 'ਚ ਗਹਿਣੇ ਕਰਤੀ, ਉਹ ਬੰਦਾ ਪਾਬੰਦ ਹੋਊਗਾ ਵੀ ਲੱਖ ਰੁਪਏ ਉਹਨੂੰ ਦੇ ਕੇ 50,000 ਮੈਨੂੰ ਦੇ ਦੇ, ਲੱਖ ਵੀ ਤੂੰ ਉਹਨੂੰ ਦੇ ਕੇ ਜ਼ਮੀਨ ਫੱਕ ਕਰਾ ਉਹ ਤੋਂ, ਉਹ ਜ਼ਮੀਨ ਉਧਰੋਂ ਫੱਕ ਹੋ ਜੂਗੀ ਤੇ ਉਹਦੇ ਨਾਲ ਜਾਣੀ ਕਿ 1.5 ਲੱਖ 'ਚ ਗਹਿਣੇ ਹੋ ਜੂਗੀ।
ਠੀਕ। ਹਾਂਜੀ ਹਾਂ। ਠੀਕ ਸਰ। ਠੀਕ ਹੈ, ਜਿਹੜੇ ਬੰਦੇ ਨੇ ਬਾਅਦ ਚ ਲਈ ਹੈ।
ਉਹ ਰਹਿਣ ਦਾ ਰਹਿਣ ਹੁੰਦੀ ਹੈ।
ਅੱਛਾ, ਉਹ ਰਹਿਣ ਦਾ ਰਹਿਣ ਹੁੰਦੀ ਹੈ।
ਹਾਂਜੀ ਹਾਂਜੀ।
ਵਾਹ ਜੀ।
ਰਹਿਣ ਦਾ ਰਹਿਣ ਤੋਂ ਬਾਅਦ ਆ ਗਿਆ ਫੱਕੁਲ ਰਹਿਣ।
ਹਾਂਜੀ।
ਫੱਕੁਲ ਰਹਿਣ ਦਾ ਜਿਹੜਾ intkal ਹੁੰਦਾ, ਜਦੋਂ ਆਪਾਂ ਗਹਿਣੇ ਦਿੱਤੀ ਹੋਈ ਜ਼ਮੀਨ ਹੈ, ਜੇ ਆਪਾਂ ਪੈਸੇ ਦੇ ਦਈਏ, ਉਹਦੀ ਆਪਾਂ ਉਹਦੇ ਰਜਿਸਟਰੀ ਦੇ ਪਿਛਲੇ ਪਾਸੇ ਰਸੀਦ ਲਿਖਾ ਲੈਂਦੇ ਹਾਂ, ਦੋ ਬੰਦੇ ਦੀ ਗਵਾਹੀ ਪਵਾ ਲੈਂਦੇ ਹਾਂ।
ਹਾਂਜੀ। ਠੀਕ ਹੈ ਸਰ ਜੀ।
ਉਹ ਨਾ ਫਿਰ ਆਪਾਂ ਰਸੀਦ ਜਾ ਕੇ ਪਟਵਾਰੀ ਲਵੇ ਫੱਕ ਦਾ intkal ਦਰਜ ਕਰਾਉਂਦੇ ਹਾਂ ਵੀ ਵਾਪਸ ਜਾਣੀ ਕਿ ਮੇਰੇ ਨਾਲ ਜ਼ਮੀਨ ਆ ਜੇ, ਜਿਹੜੇ ਬੰਦੇ ਲਵੇ ਗਹਿਣੇ ਕਰੀ ਹੋਈ ਸੀ ਉਹ ਜ਼ਮੀਨ ਦਾ ਅੰਦਰਾਜ ਚੱਕਿਆ ਜਾਵੇ।
ਹਾਂਜੀ। ਠੀਕ। ਠੀਕ ਹੈ ਜੀ।
ਫੱਕੁਲ ਰਹਿਣ ਦਾ ਮਤਲਬ ਇਹ ਹੈ ਵੀ ਗਹਿਣੇ ਨੂੰ ਖਤਮ ਕਰਾਉਣਾ, ਰਹਿਣ ਦੇ ਅੰਦਰਾਜ ਨੂੰ ਖਤਮ ਕਰਾਉਣਾ ਰਿਕਾਰਡ ਚੋਂ, ਉਹ ਫੱਕੁਲ ਰਹਿਣ ਦਾ intkal ਹੁੰਦਾ ਜੀ।
ਖਤਮ ਕਰਾਉਣਾ। ਠੀਕ ਆ। ਠੀਕ ਆ ਜੀ। ਠੀਕ ਠੀਕ ਹੈ।
ਠੀਕ ਹੈ ਨਾ ਜੀ।
ਹਾਂਜੀ।
ਉਸ ਤੋਂ ਬਾਅਦ ਫੱਕੁਲ ਰਹਿਣ ਤੋਂ ਬੈ ਹੱਕ ਮੁਰਤਣੀ।
ਹਾਂਜੀ।
ਜਿਹੜਾ ਮੁਰਤਿਨ ਹੈ, ਸਪੋਜ਼ ਕਰੋ ਗਹਿਣੇ, ਮੁਰਤਿਨ ਉਹ ਹੁੰਦਾ ਜਿਹੜਾ ਜ਼ਮੀਨ ਗਹਿਣੇ ਲੈਂਦਾ ਹੈ, ਜਿਹੜਾ ਗਹਿਣੇ ਕਰਦਾ ਉਹ ਰਹਿਨਾਨ ਹੁੰਦਾ ਹੈ, ਜਿਹੜਾ ਜ਼ਮੀਨ ਗਹਿਣੇ ਲੈਂਦਾ ਹੈ ਉਹਨੂੰ ਮੁਰਤਹੀਨ ਕਹਿੰਦੇ ਨੇ।
ਅੱਛਾ, ਜਿਹੜਾ ਜ਼ਮੀਨ ਗਹਿਣੇ ਲੈ। ਠੀਕ ਹੈ ਜੀ। ਹਾਂਜੀ। ਮੁਰਤਹਿਨ। ਠੀਕ ਹੈ ਜੀ।
ਠੀਕ ਹੈ ਨਾ ਜੀ।
ਹਾਂਜੀ।
ਇਹ ਆ ਗਿਆ ਹੁਣ ਬੈ ਹੱਕ ਮੁਰਤਣੀ।
ਹਾਂਜੀ।
ਬੈ ਹੱਕ ਮੁਰਤਣੀ ਦਾ ਮਤਲਬ ਇਹ ਹੁੰਦਾ ਹੈ ਵੀ ਆਪਣਾ ਹੱਕ ਹੈ ਜਿਹੜਾ ਮੁਰਤਿਨ ਦਾ, ਉਹ ਮੈਂ ਗਾਹਾਂ ਬੈ ਕਰਤਿਆ।
ਹਾਂਜੀ ਹਾਂ। ਠੀਕ ਹੈ।
ਸਪੋਜ਼ ਕਰੋ ਮੈਂ ਜ਼ਮੀਨ ਲੱਖ ਰੁਪਏ 'ਚ ਗਹਿਣੇ ਲਈ ਹੋਈ ਸੀ, ਲੱਖ 'ਚ ਮੈਂ ਕਿਸੇ ਹੋਰ ਨੂੰ ਦੇਤੀ, ਉਹ ਮੈਂ ਗਾਹਾਂ ਦੇਤੀ, ਉਹ ਬੈ ਹੱਕ ਮੁਰਤਣੀ ਹੋ ਗਈ ਜੀ।
ਹਾਂਜੀ। ਅੱਛਾ, ਤੁਸੀਂ ਨੇ ਅੱਗੇ ਦੇਤੀ। ਠੀਕ ਹੈ ਜੀ।
ਹਾਂ, ਉਹਦਾ ਵੀ intkal ਹੁੰਦਾ ਹੈ।
ਠੀਕ ਠੀਕ।
ਜਿੰਨੀ ਵੀ ਰਜਿਸਟ੍ਰੇਸ਼ਨ ਦੇ ਆਪਣੇ ਐਂਟਰੀਆਂ ਹੁੰਦੀਆਂ ਨੇ ਰਜਿਸਟਰਾਰ ਲਵੇ, ਉਹਨਾਂ ਦੇ ਬਕਾਇਦਾ intkal ਹੁੰਦੇ ਨੇ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਜੀ।
ਆਜ਼ਾਦੀ ਰਹਿਣ ਨੂੰ ਛੱਡ ਕੇ ਬਾਕੀ intkal ਹੁੰਦੇ ਨੇ।
ਠੀਕ ਹੈ ਜੀ।
ਫੱਕੁਲ ਰਹਿਣ ਦਾ ਵੀ ਹੁੰਦਾ ਹੈ, ਬੈ ਹੱਕ ਮੁਰਤਣੀ ਦਾ ਵੀ ਹੁੰਦਾ ਹੈ।
ਠੀਕ ਹੈ ਜੀ। ਠੀਕ ਆ। ਇਹ ਜਿੰਨੀਆਂ ਕਿਸਮਾਂ ਸਾਰਿਆਂ ਦੇ ਹੁੰਦੇ ਆ ਜੀ। ਨਹੀਂ।
ਹਾਂਜੀ ਹਾਂ। ਫੱਕ ਤਕਮੀਲੀ, ਫੱਕ ਤਕਮੀਲੀ ਜਾਂ ਫੱਕ ਤਰਤੀਬੀ, ਇਹ ਹੁੰਦੀ ਹੈ ਵੀ ਜਿਹੜੀ ਆਪਾਂ ਸਪੋਜ਼ ਕਰੋ ਮੈਂ ਗਹਿਣੇ ਕਰੀ ਸੀ ਜ਼ਮੀਨ, ਉਸ ਤੋਂ ਬਾਅਦ ਮੈਂ ਕਿਸੇ ਨੂੰ ਬੈ ਕਰਤੀ ਉਸੇ ਬੰਦੇ ਨੂੰ ਜਿਹਦੇ ਲਈ ਗਹਿਣੇ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਪੋਜ਼ ਕਰੋ 50,000 ਚ ਮੈਂ ਗਹਿਣੇ ਕਰੀ ਹੋਈ ਸੀ, ਮੈਂ 2 ਲੱਖ 'ਚ ਉਹ ਜ਼ਮੀਨ ਬੈ ਕਰਤੀ।
ਠੀਕ ਹੈ ਜੀ।
ਉਹ 50,000 ਜਾਣੀ ਕਿ ਉਹਨੇ ਗਹਿਣੇ ਦੇ ਕੱਟ ਕੇ ਬਾਕੀ ਮੈਨੂੰ 1.5 ਲੱਖ ਰੁਪਏ ਦੇ ਕੇ ਬੈ ਦੀ ਰਜਿਸਟਰੀ ਕਰਾ ਲਈ।
ਜੀ।
ਠੀਕ ਹੈ ਨਾ ਜੀ, ਉਹ ਹੁੰਦਾ intkal ਇਹ।
ਠੀਕ। ਵਿਰਾਸਤ।
ਵਿਰਾਸਤ ਹੁੰਦਾ ਜਦੋਂ ਕੋਈ ਬੰਦਾ ਮਰ ਜੇ, ਉਹਦੀ ਜਿਹੜੀ ਵਿਰਾਸਤ ਹੈ ਗਾਹਾਂ ਜਿਹੜੇ ਬੰਦੇ ਦੇ ਨਾਂ ਜ਼ਮੀਨ ਜਾਂਦੀ ਹੈ, ਜਿਹੜੇ ਵਾਰਸ ਨੇ, ਵਾਰਸਾਂ ਦੇ ਨਾਂ ਜਿਹੜਾ intkal ਹੁੰਦਾ ਹੈ ਉਹਨੂੰ ਵਿਰਾਸਤ ਕਹਿੰਦੇ ਨੇ।
ਠੀਕ ਹੈ ਜੀ। ਹਾਂਜੀ ਹਾਂ,
ਜਦੋਂ ਬੰਦੇ ਦੀ ਡੈਥ ਹੋ ਗਈ ਉਹਦੇ ਕਿਹੜੇ ਕਿਹੜੇ ਵਾਰਸ ਨੇ, ਵਾਰਸਾਂ ਦੇ ਨਾਂ ਜਿਹੜਾ intkal ਹੁੰਦਾ ਉਹਨੂੰ ਵਿਰਾਸਤ ਕਹਿੰਦੇ ਨੇ।
ਹਾਂਜੀ ਹਾਂ,
ਵਿਰਾਸਤ ਇਹ ਗਾਹਾਂ ਹੁੰਦੀ ਹੈ ਤਿੰਨ ਕਿਸਮ ਦੀ। ਇੱਕ ਤਾਂ ਹੋ ਗਈ ਸਿੱਧੀ ਵਿਰਾਸਤ।
ਅੱਛਾ ਜੀ। ਠੀਕ ਆ।
ਸਿੱਧੀ ਵਿਰਾਸਤ 'ਚ ਜਿਹੜੇ ਜਿਹੜੇ ਜਾਣੀ ਕਾਨੂੰਨੀ ਤੌਰ ਤੇ ਵਾਰਸ ਬਣਦੇ ਨੇ, ਉਹਨਾਂ ਸਾਰੇ ਉਹ ਆ ਜਾਂਦੇ ਨੇ।
ਹਾਂਜੀ ਹਾਂ, ਉਹ ਆ ਗਏ।
ਜਿਸ ਤਰ੍ਹਾਂ ਕਿਸੇ ਬੰਦੇ ਦੀ ਡੈਥ ਹੋ ਗਈ, ਦੀ ਮਾਂ ਜਿਉਂਦੀ ਹੈ, ਮਾਂ ਨੂੰ ਵੀ ਜਾਊਗਾ ਹਿੱਸਾ, ਘਰ ਵਾਲੀ ਜਿਉਂਦੀ ਹੈ, ਘਰ ਵਾਲੀ ਨੂੰ ਵੀ ਜਾਊਗਾ, ਜਿੰਨੇ ਮੁੰਡੇ ਨੇ, ਕੁੜੀਆਂ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ, ਸਾਰਿਆਂ ਦਾ ਬਰਾਬਰ ਹਿੱਸਾ ਜਾਊਗਾ।
ਹੂੰ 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 ਠੀਕ ਆ। ਹਾਂਜੀ ਹਾਂ, ਕੁੜੀਆਂ ਨੇ, ਮਤਲਬ ਸਾਰਿਆਂ ਨੂੰ ਬਰਾਬਰ ਜਾਊਗਾ।
ਹਾਂ। ਅੱਛਾ, ਇਹ ਤਾਂ ਹੋ ਗਈ ਸਿੱਧੀ ਵਿਰਾਸਤ ਕੁਰਸੀਨਾਮੇ ਮੁਤਾਬਕ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਹੁੰਦੀ ਹੈ ਰਜਿਸਟਰਡ ਵਸੀਅਤ।
ਠੀਕ ਹੈ ਜੀ।
ਰਜਿਸਟਰਡ ਵਸੀਅਤ ਮੁਤਾਬਕ ਵੀ intkal ਹੁੰਦਾ ਹੈ। ਉਹ ਸਪੋਜ਼ ਕਰੋ ਇੱਕ ਮੁੰਡੇ ਦੇ ਨਾਂ ਕਰਾ ਗਿਆ ਵਸੀਅਤ, ਜਾਂ ਘਰ ਵਾਲੀ ਨਾਂ ਕਰਾ ਗਿਆ, ਜਾਂ ਮਾਂ ਨਾਂ ਕਰਾ ਗਿਆ, ਜਿਹਦੇ ਮਰਜ਼ੀ ਨਾਂ ਬੰਦਾ ਵਸੀਅਤ ਕਰਾ ਗਿਆ, ਉਹ ਰਜਿਸਟਰਡ ਵਸੀਅਤ ਤਹਿਸੀਲ ਚ ਕਰਾਤੀ।
ਹਾਂਜੀ ਹਾਂ, ਠੀਕ ਹੈ ਜੀ। ਜਿਹਦੇ ਮਰਜ਼ੀ ਨਾਂ ਕਰਾ ਕੇ। ਠੀਕ ਹੈ ਜੀ।
ਜਿਹੜੀ ਤਹਿਸੀਲ ਚ ਵਸੀਅਤ ਹੁੰਦੀ ਹੈ ਉਹਨੂੰ ਰਜਿਸਟਰਡ ਵਸੀਅਤ ਕਿਹਾ ਜਾਂਦਾ ਹੈ।
ਜੀ।
ਉਹਦੇ ਮੁਤਾਬਕ ਵੀ intkal ਹੁੰਦਾ, ਉਹ ਵਸੀਅਤ ਦੇ ਮੁਤਾਬਕ, ਰਜਿਸਟਰਡ ਵਸੀਅਤ ਦੇ ਮੁਤਾਬਕ intkal ਹੋ ਗਿਆ। ਇੱਕ ਹੁੰਦੀ ਹੈ ਖਾਨਗੀ ਵਸੀਅਤ।
ਠੀਕ ਹੈ ਜੀ। ਹਾਂਜੀ, ਉਹ
ਖਾਨਗੀ ਵਸੀਅਤ ਜਿਹੜੀ ਹੁੰਦੀ ਹੈ ਉਹ ਆਪਾਂ ਜਿਹੜੀ ਘਰੇ ਲਿਖ ਲੈਂਦੇ ਹਾਂ।
ਆਪਣੇ ਘਰੇਲੂ ਕਹਿ ਦਈਏ। ਠੀਕ ਹੈ ਜੀ।
ਬੰਦਾ ਬਿਮਾਰ ਹੈ, ਤਹਿਸੀਲ 'ਚ ਜਾ ਕੇ ਨਹੀਂ ਕਰਾ ਸਕਦਾ।
ਹਾਂਜੀ, ਨਹੀਂ ਕਰਾ ਸਕਦਾ।
ਉਹ ਜਦੋਂ ਬੰਦਾ ਬਿਮਾਰ ਹੈ, ਤਹਿਸੀਲ 'ਚ ਨਹੀਂ ਜਾ ਸਕਦਾ ਕਿਸੇ ਕਾਰਨ ਕਰਕੇ, ਤਾਂ ਉਹ ਆਪਾਂ ਉਸੇ ਟਾਈਮ ਜਾਣੀ ਕਿ ਆਪਣੇ ਦੋ ਰਿਸ਼ਤੇਦਾਰ ਬੈਠੇ ਹੁੰਦੇ ਨੇ ਜਾਂ ਕੋਈ ਗੁਆਂਢੀ ਬੈਠੇ ਹੁੰਦੇ ਨੇ, ਉਹਨਾਂ ਦੀ ਹਾਜ਼ਰੀ 'ਚ ਵਸੀਅਤ ਕਰ ਦਿੰਦਾ ਹੈ, ਉਹ ਵੀ ਵੈਲਿਡ ਹੈ ਵਸੀਅਤ।
ਹਾਂਜੀ ਹਾਂ, ਉਹ ਸਾਈਨ ਕਰਾ। ਠੀਕ ਹੈ। ਠੀਕ ਹੈ ਸਰ।
ਜੇ ਉਹ ਪਹਿਲਾਂ ਰਜਿਸਟਰਡ ਵਸੀਅਤ ਵੀ ਉਹਨੇ ਕੋਈ ਕਰਾਈ ਹੋਈ ਹੈ ਨਾ, ਤੇ ਉਹ ਮਰਨ ਵੇਲੇ ਕਿਸੇ ਹੋਰ ਦੇ ਨਾਂ ਵਸੀਅਤ ਕਰਾ ਦਿੰਦਾ, ਉਹਦੇ ਵਿੱਚ ਵੇਰਵਾ ਪਾ ਦਿੰਦਾ ਵੀ ਮੈਂ ਆਹ ਫਲਾਣੀ ਡੇਟ ਨੂੰ ਰਜਿਸਟਰਡ ਵਸੀਅਤ ਕਰਾਈ ਸੀ, ਉਹ ਮੁੰਡਾ ਹੁਣ ਮੇਰੀ ਸੇਵਾ ਨਹੀਂ ਕਰਦਾ, ਮੈਂ ਉਹਨੂੰ ਕੈਂਸਲ ਕਰਦਾ, ਹੁਣ ਮੈਂ ਫਲਾਣੇ ਨਾਂ ਵਸੀਅਤ ਕਰਦਾ।
ਹਾਂਜੀ ਹਾਂ ਹਾਂ ਹਾਂ, ਠੀਕ ਆ। ਹਾਂਜੀ ਹਾਂ। ਅੱਛਾ ਜੀ।
ਤਾਂ ਉਹ ਰਜਿਸਟਰਡ ਵਸੀਅਤ ਦੀ ਕੋਈ ਵੈਲਿਊ ਖਤਮ ਹੋ ਜੂਗੀ ਉਹਦੀ ਜੀ, ਜਦੋਂ ਉਹਨੇ ਵਿੱਚ ਲਿਖਤਿਆ ਜੀ।
ਅੱਛਾ ਵਾਹ, ਅੱਛਾ ਜੀ, ਉਹਨੇ ਲਿਖਤਾ ਵਿੱਚ।
ਹਾਂ, ਤਾਂ ਜਿਹੜੇ ਨੂੰ ਖਾਨਗੀ ਵਸੀਅਤ ਲਾਸਟ 'ਚ ਕਰਤੀ ਉਹ ਮੰਨੀ ਜਾਊਗੀ।
ਠੀਕ। ਵਾਹ ਜੀ ਵਾਹ, ਠੀਕ ਹੈ ਸਰ।
ਇਹ ਹੋ ਗਏ ਵਿਰਾਸਤ ਦੇ intkal ਆਪਣੇ ਜੀ, ਵਿਰਾਸਤ ਖਾਨਗੀ ਵਿਰਾਸਤ ਉਹ।
ਹਾਂਜੀ ਹਾਂ।
ਉਸ ਤੋਂ ਬਾਅਦ ਆ ਗਿਆ ਹੀਵਾਨਾਮਾ ਜੀ।
ਹਾਂਜੀ ਹਾਂ। ਠੀਕ ਹੈ ਜੀ।
ਹੀਵਾਨਾਮਾ ਹੁੰਦਾ ਦਾਨ ਕਰ ਦੇਣੀ।
ਠੀਕ ਹੈ ਸਰ।
ਕਿਸੇ ਨੂੰ ਜ਼ਮੀਨ ਆਪਾਂ ਦਾਨ ਕਰਤੀ, ਉਹਨੂੰ ਹੀਵਾ ਕਹਿੰਦੇ ਨੇ।
ਅੱਛਾ, ਉਹਨੂੰ ਹੀ ਜੀ।
ਹੀਵੇਨਾਮੇ ਦੀ ਰਜਿਸਟਰੀ ਹੁੰਦੀ ਹੈ, ਹੀਵੇਨਾਮੇ ਦਾ intkal ਹੁੰਦਾ।
ਠੀਕ ਹੈ ਜੀ।
ਉਹ ਜਾਣੀ ਕਿ ਦਾਨ ਕਰੀ ਹੋਈ ਜਿਹੜੀ ਜ਼ਮੀਨ ਹੈ ਉਹਦਾ intkal ਹੁੰਦਾ ਹੈ।
ਹਾਂਜੀ ਹਾਂ, ਉਹਦਾ intkal ਹੋ ਗਿਆ ਜੀ।
ਹਾਂ।
ਠੀਕ।
ਅਖਰਾਜਨਾਮਾ।
ਠੀਕ ਹੈ ਜੀ।
ਅਖਰਾਜਨਾਮਾ ਜਿਹੜਾ ਹੁੰਦਾ ਹੈ, ਸਪੋਜ਼ ਕਰੋ ਕੋਈ ਬੰਦਾ ਲਾਪਤਾ ਹੋ ਗਿਆ,
ਠੀਕ ਹੈ ਸਰ, ਵੀ ਗੁੰਮ ਹੋ ਗਿਆ ਮੰਨ ਲਓ।
ਗੁੰਮ ਹੋ ਗਿਆ ਤੇ 7 ਸਾਲ ਉਹਨੂੰ ਮਰੇ ਨੂੰ, ਲਾਪਤਾ ਹੋਏ ਨੂੰ ਹੋ ਗਏ 7 ਸਾਲਾਂ ਬਾਅਦ ਜਾਣੀ ਕਿ ਉਹਨੂੰ ਡੈੱਡ ਡਿਕਲੇਅਰ ਕੀਤਾ ਜਾਂਦਾ ਹੈ।
ਠੀਕ ਹੈ। ਲਾਪਤਾ ਨੂੰ ਹੋ ਗਿਆ 7 ਸਾਲਾਂ ਬਾਅਦ।
ਜਦੋਂ ਰਪਟ ਲਿਖਾਈ ਨੂੰ 7 ਸਾਲ ਹੋ ਜਾਣ ਨਾ, ਜਦੋਂ ਬੰਦਾ ਲਾਪਤਾ ਹੁੰਦਾ ਆਪਾਂ ਥਾਣੇ ਦਾ ਰਪਟ ਲਿਖਾਉਣੀ ਹੈ ਨਾ, ਰਪਟ ਲਿਖਾਉਣੀ ਹੈ ਵੀ ਜ਼ਰੂਰੀ ਹੈ।
ਹਾਂਜੀ ਹਾਂ। ਹਾਂਜੀ ਹਾਂ।
ਕਈ ਵਾਰੀ ਬੰਦੇ ਦਾ ਬੰਦਾ ਕੋਈ ਲਾਪਤਾ ਹੁੰਦਾ, ਥਾਣੇ ਰਪਟ ਨਹੀਂ ਲਿਖਾਉਂਦੇ, ਉਹ ਵੀ ਆਪਣੇ ਵਾਸਤੇ ਬਹੁਤ ਨੁਕਸਾਨਦੇਹ ਹੁੰਦੀ ਹੈ, ਕਿਉਂਕਿ ਜਦੋਂ ਰਪਟ ਲਿਖੇ ਨੂੰ 7 ਸਾਲ ਹੋਣਗੇ ਤਾਂ ਉਹ ਉਹਨੂੰ ਡੈਡ ਡਿਕਲੇਅਰ ਕਰ ਸਕਦੇ ਨੇ, ਅਦਰਵਾਈਜ਼ ਨਹੀਂ ਕਰ ਸਕਦੇ।
ਠੀਕ ਹੈ ਜੀ। ਹਾਂਜੀ ਹਾਂ। ਅੱਛਾ ਜੀ। ਹਾਂਜੀ ਹਾਂ। ਅਦਰਵਾਈਜ਼ ਨਹੀਂ ਕਰ ਸਕਦੇ।
ਇਸ ਕਰਕੇ ਜਦੋਂ ਕੋਈ ਬੰਦਾ ਲਾਪਤਾ ਹੁੰਦਾ, ਉਹਦੀ ਰਪਟ ਲਿਖਾਉਣੀ ਜ਼ਰੂਰੀ ਹੈ।
ਜੀ। ਠੀਕ ਹੈ ਜੀ, ਠੀਕ ਆ।
7 ਸਾਲਾਂ ਬਾਅਦ ਜਦੋਂ ਉਹਨੂੰ ਡੈਡ ਡਿਕਲੇਅਰ ਕਰ ਦਿੰਦੇ ਨੇ ਤਾਂ ਉਹਦਾ ਆਪਾਂ ਅਖਰਾਜਨਾਮੇ ਦਾ ਇੰਤਕਾਲ ਹੁੰਦਾ, ਉਹਦੀ ਪਾਵਰ ਹੁੰਦੀ ਹੈ ਐਸਡੀਐਮ ਲਵੇ।
ਹਾਂਜੀ ਹਾਂ। ਜੀ।
ਅਖਰਾਜਨਾਮੇ ਦਾ ਇੰਤਕਾਲ ਹੈ ਜਿਹੜਾ, ਉਹ ਐਸਡੀਐਮ ਸਾਹਿਬ ਕਰਦੇ ਨੇ।
ਠੀਕ ਹੈ ਸਰ।
ਅਖਰਾਜਨਾਮੇ 'ਚ ਇਹ ਹੁੰਦਾ ਕਿਸੇ ਦੇ ਨਾਂ ਨੂੰ ਖਾਰਜ ਕਰ ਦੇਣਾ।
ਠੀਕ ਆ।
ਉਹ ਬੰਦੇ ਦੀ ਜਾਣੀ ਕਿ ਲਾਪਤਾ ਬੰਦਾ ਹੈ, ਉਹ ਆ ਵੀ ਸਕਦਾ ਬਾਅਦ 'ਚ।
ਬਿਲਕੁਲ।
ਜਦੋਂ ਅਖਰਾਜਨਾਮੇ ਦਾ ਮਤਲਬ ਹੁੰਦਾ ਵੀ ਇਹ ਬੰਦਾ ਲਾਪਤਾ ਹੈ, ਇਹਦੇ ਨਾਂ ਦੀ ਬਜਾਏ ਹੁਣ ਇਹਦੇ ਆਹ ਵਾਰਸ ਨੇ, ਇਹਨਾਂ ਦੇ ਨਾਂ ਇੰਤਕਾਲ ਕੀਤਾ ਜਾਂਦਾ, ਅਖਰਾਜਨਾਮੇ ਦਾ ਇੰਤਕਾਲ ਕਹਾਉਂਦਾ ਉਹ।
ਠੀਕ ਹੈ ਜੀ। ਠੀਕ ਹੈ ਜੀ।
ਜੇ ਬੰਦਾ ਵਾਪਸ ਆ ਜੇ 20 ਸਾਲਾਂ ਬਾਅਦ, 15 ਸਾਲਾਂ ਬਾਅਦ ਬੰਦਾ ਵਾਪਸ ਆ ਜੇ, ਤਾਂ ਜ਼ਮੀਨ ਵਾਪਸ ਉਸੇ ਬੰਦੇ ਨੂੰ ਹੋਊਗੀ ਉਹ।
ਹਾਂਜੀ। ਹਾਂਜੀ। ਠੀਕ ਹੈ ਜੀ। ਅੱਛਾ, ਵਾਪਸ ਫਿਰ ਉਸੇ ਬੰਦੇ ਨਾਲ ਤੇ
ਵਾਪਸ ਉਸ ਬੰਦੇ ਨੂੰ ਹੋ ਸਕਦੀ ਹੈ ਜੇ ਬੰਦਾ ਆ ਜੇ ਉਹ।
ਜੇ ਬੰਦਾ ਆ ਜਾਵੇ।
ਹਾਂ,
ਵਾਹ ਜੀ ਵਾਹ। ਠੀਕ ਹੈ ਸਰ।
ਇਹ ਅਖਰਾਜਨਾਮਾ ਹੁੰਦਾ ਜੀ।
ਠੀਕ ਹੈ ਜੀ।
ਪਟਾਨਾਮਾ ਹੁੰਦਾ, ਆਪਾਂ ਜਿਵੇਂ ਜ਼ਮੀਨ ਪਟੇ ਤੇ ਦੇਤੀ 10 ਸਾਲਾਂ ਵਾਸਤੇ, 20 ਸਾਲਾਂ ਵਾਸਤੇ, 99 ਸਾਲਾਂ ਵਾਸਤੇ ਪਟੇਨਾਮੇ ਤੇ ਦੇਤੀ, ਉਹ ਪਟੇਨਾਮੇ ਦੀ ਵੀ ਰਜਿਸਟਰੀ ਹੁੰਦੀ ਹੈ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ। ਜੀ ਹਾਂਜੀ ਹਾਂ।
ਜਿਸ ਤਰ੍ਹਾਂ ਪਟੇਨਾਮੇ ਦੀ ਰਜਿਸਟਰੀ ਹੁੰਦੀ ਹੈ, ਉਸੇ ਹਿਸਾਬ ਨਾਲ ਪਟੇਨਾਮੇ ਦਾ ਇੰਤਕਾਲ ਹੁੰਦਾ ਜੀ। ਜਿਸ ਤਰ੍ਹਾਂ ਬੈ ਦੇ ਇੰਤਕਾਲ, ਰਹਿਣੇ ਦੇ ਇੰਤਕਾਲ, ਪਟੇਨਾਮੇ ਦਾ ਵੀ ਇੰਤਕਾਲ ਹੁੰਦਾ ਇਸ ਰੂਟ ਜੀ।
ਅੱਛਾ। ਹਾਂਜੀ ਹਾਂਜੀ, ਰਹਿਣਾ ਪਟੇਨਾਮੇ ਦਾ ਵੀ ਹੋ ਗਿਆ ਜੀ।
ਪਟਾ ਮਨਸੂਖੀ, ਮਨਸੂਖੀ ਦਾ ਮਤਲਬ ਹੈ ਪਟਾਨਾਮਾ ਖਤਮ ਕਰਨਾ।
ਹਾਂਜੀ।
ਜਦੋਂ ਮਿਆਦ ਪੂਰੀ ਹੋ ਗਈ ਤਾਂ ਜਿਵੇਂ ਆਪਾਂ ਫੱਕ ਗਹਿਣੇ ਵਾਲਾ ਇਹਨੂੰ ਫੱਕ ਕਰਦੇ ਆ, ਇਹ ਪਟਾ ਮਨਸੂਖੀ ਕਹਾਉਂਦਾ ਹੈ।
ਹਾਂਜੀ। ਫੱਕ ਕਰਦੇ ਆ। ਅੱਛਾ, ਇਹ ਪਟਾ ਮਨਸੂਖੀ ਦਾ ਹੁੰਦਾ।
ਹਾਂ।
ਠੀਕ ਆ।
ਉਸ ਤੋਂ ਬਾਅਦ ਆ ਗਿਆ ਤਬਾਦਲਾ ਖਾਨਗੀ ਜੀ।
ਠੀਕ, ਤਬਾਦਲਾ ਜੀ।
ਤਬਾਦਲਾ, ਤਬਾਦਲੇ 'ਚ ਇੱਕ ਤਾਂ ਹੁੰਦਾ ਖਾਨਗੀ ਤਬਾਦਲਾ, ਜਿਹੜਾ ਆਪਾਂ
ਆਮ ਘਰੇਲੂ ਕਹਿ ਦਈਏ।
ਘਰੇਲੂ ਜਾਣੀ ਕਿ ਆਪਾਂ ਕਰ ਲੈਂਦੇ ਹਾਂ ਤਬਾਦਲਾ, ਪਟਵਾਰੀ ਲਵੇ ਜਾ ਕੇ ਇੰਤਕਾਲ ਦਰਜ ਕਰਾ ਲੈਂਦੇ, ਉਹਦੀ ਰਜਿਸਟਰੀ ਨਹੀਂ ਹੁੰਦੀ ਹੈ।
ਠੀਕ ਹੈ ਜੀ।
ਉਹ ਆਪਾਂ ਸਟਾਂਪ ਤੇ ਲਿਖਤ ਕਰ ਲੈਂਦੇ ਹਾਂ ਵੀ ਮੈਂ ਆਹ ਨੰਬਰ ਖਸਰਾ ਫਲਾਣੇ ਬੰਦੇ ਨੂੰ ਦੇ ਤੇ ਇਹਦੇ ਬਦਲੇ ਮੈਂ ਆਹ ਫਲਾਣੇ ਫਲਾਣੇ ਨੰਬਰ ਲੈ ਲਏ।
ਹਾਂਜੀ ਹਾਂਜੀ ਹਾਂ, ਇਹ ਲੈ ਰਹੇ ਆਪਾਂ।
ਤਬਾਦਲਾ ਖਾਨਗੀ ਕਾ ਹੁੰਦਾ ਉਹ ਘਰੇਲੂ।
ਠੀਕ ਠੀਕ ਹੈ ਜੀ।
ਉਹਦਾ ਆਪਾਂ ਇੰਤਕਾਲ ਪਟਵਾਰੀ ਲਵੇ ਜਾ ਕੇ ਆਪਾਂ ਰਪਟ ਪਵਾਉਂਦੇ ਹਾਂ ਰੋਜ਼ਨਾਮੇ 'ਚ, ਉੱਥੇ ਦੋ ਪਾਰਟੀਆਂ ਸਾਈਨ ਕਰਦੇ ਨੇ, ਉਹਨਾਂ ਦਾ ਤਬਾਦਲੇ ਦਾ ਇੰਤਕਾਲ ਦਰਜ ਹੁੰਦਾ, ਉਹ ਤਬਾਦਲਾ ਖਾਨਗੀ ਹੁੰਦਾ।
ਠੀਕ।
ਇੱਕ ਹੁੰਦਾ ਤਬਾਦਲਾ ਰਜਿਸਟਰਡ, ਜਿਵੇਂ ਸ਼ਹਿਰ ਦੀ ਪ੍ਰਾਪਰਟੀ ਹੈ, ਉਹਦਾ ਤਬਾਦਲਾ ਖਾਨਗੀ ਨਹੀਂ ਹੋ ਸਕਦਾ, ਉਹਦਾ ਰਜਿਸਟਰਡ ਹੀ ਹੋਣਾ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜਿਹੜੀ ਪੇਂਡੂ ਆ ਉਹਦਾ?
ਪੇਂਡੂ ਹੈ, ਉਹਦਾ ਖਾਨਗੀ ਹੋ ਸਕਦਾ ਹੈ, ਖਾਨਗੀ ਵੀ ਹੋ ਸਕਦਾ, ਰਜਿਸਟਰਡ ਵੀ ਕਰਾ ਸਕਦਾ ਜੇ ਬੰਦਾ ਕੋਈ ਕਰਾਉਣਾ ਚਾਹੇ, ਰਜਿਸਟਰਡ ਵੀ ਹੁੰਦਾ, ਦੋ ਹੀ ਹੋ ਜਾਂਦੇ ਨੇ।
ਅੱਛਾ, ਪੇਂਡੂ ਦਾ ਖਾਨਗੀ ਹੋ ਸਕਦਾ ਜੀ। ਅੱਛਾ, ਦੋਨੇ ਹੋ। ਠੀਕ ਹੈ ਜੀ।
ਇੱਥੇ ਖਾਨਗੀ ਹੁੰਦੇ ਹੀ ਨਹੀਂ ਸ਼ਹਿਰ ਦੀ ਪ੍ਰਾਪਰਟੀ ਦਾ, ਇਹਦਾ ਰਜਿਸਟਰਡ ਤਬਾਦਲਾ ਹੋਊਗਾ।
ਜੀ।
ਰਜਿਸਟਰਡ ਤਬਾਦਲਾ ਜਿਸ ਤਰ੍ਹਾਂ ਆਪਾਂ ਬੈ ਦੀ ਰਜਿਸਟਰੀ ਕਰਾਉਂਦੇ ਹਾਂ, ਗਹਿਣੇ ਦੀ ਕਰਾਉਂਦੇ ਹਾਂ, ਇਸ ਲੋਟ ਤਬਾਦਲੇ ਦੀ ਵੀ ਰਜਿਸਟਰੀ ਹੁੰਦੀ ਹੈ, ਰਜਿਸਟਰਡ ਤਬਾਦਲਾ ਹੋ ਜਾਂਦਾ ਉਹ, ਉਹਦਾ ਵੀ ਇੰਤਕਾਲ ਹੁੰਦਾ ਰਜਿਸਟਰਡ ਤਬਾਦਲੇ ਦਾ।
ਹਾਂਜੀ ਹਾਂ। ਠੀਕ ਸਰ। ਠੀਕ ਆ। ਠੀਕ ਹੈ ਜੀ।
ਹਾਂਜੀ। ਉਸ ਤੋਂ ਬਾਅਦ ਆ ਗਈ ਤਕਸੀਮ ਜੀ।
ਹਾਂਜੀ।
ਤਕਸੀਮ ਵੀ ਦੋ ਤਰ੍ਹਾਂ ਦੀ ਹੈ ਜੀ। ਇੱਕ ਤਾਂ ਹੁੰਦੀ ਹੈ ਖਾਨਗੀ, ਆਪਾਂ ਘਰੇਲੂ ਜਾਣੀ ਕਿ ਲਿਖਤ ਕਰ ਲਈ ਵੀ ਆਹ ਸਪੋਜ਼ ਕਰੋ 20 ਕਿੱਲੇ ਨੇ, ਚਾਰ ਹਿੱਸੇਦਾਰਾਂ 5-5 ਕਿੱਲੇ ਅਸੀਂ ਵੰਡ ਲਿਆ, ਆਹ ਨੰਬਰ ਖਸਰਾ ਫਲਾਣੇ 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 ਬੰਦੇ ਨੂੰ ਦੇ ਤੇ, ਏ ਨੂੰ ਦੇ ਤੇ, ਆਹ 4 ਨੰਬਰ ਫਲਾਣੇ ਬੀ ਨੂੰ ਦੇ ਤੇ, 4 ਨੰਬਰ ਸੀ ਨੂੰ, 4 ਡੀ ਨੂੰ ਦੇ ਤੇ, ਉਹਨਾਂ ਦੀ ਲਿਖਤ ਕਰ ਲਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਜਿਵੇਂ ਜੀ।
ਉਹ ਲਿਖਤ ਦੇ ਮੁਤਾਬਕ ਉਹ 20 ਦੇ 20 ਕਿੱਲੇ ਵੰਡ ਕੇ ਚਾਰਾਂ ਨੂੰ ਚਾੜ ਦਿੰਦਾ 5-5 ਕਿੱਲੇ ਜਾਣੀ ਕਿ ਜੀ।
ਹਾਂਜੀ ਹਾਂ। ਠੀਕ ਹੈ ਜੀ।
ਠੀਕ ਹੈ ਨਾ ਜੀ।
ਹਾਂਜੀ।
ਉਹ ਆਪਣਾ ਹੁੰਦਾ ਤਕਸੀਮ ਖਾਨਗੀ। ਇੱਕ ਹੁੰਦੀ ਹੈ ਤਕਸੀਮ ਰਜਿਸਟਰਡ।
ਅੱਛਾ। ਅੱਛਾ ਜੀ, ਤਕਸੀਮ ਰਜਿਸਟਰਡ ਵੀ ਹੋ ਗਈ।
ਰਜਿਸਟਰਡ ਜਾਣੀ ਕਿ ਆਪਣਾ ਤਕਸੀਮ ਹੁੰਦੀ ਹੈ ਜਿਹੜੀ ਅਦਾਲਤ ਰਾਹੀਂ ਕਰਾਈ ਜਾਂਦੀ ਹੈ।
ਠੀਕ ਹੈ ਜੀ।
ਤਕਸੀਮ ਦੋ ਤਰ੍ਹਾਂ ਦੀ ਹੋ ਗਈ ਨਾ, ਇੱਕ ਤਾਂ ਖਾਨਗੀ ਹੋ ਗਈ, ਇੱਕ ਤਕਸੀਮ ਹੁੰਦੀ ਹੈ ਅਦਾਲਤ ਰਾਹੀਂ।
ਹਾਂ, ਖਾਨਗੀ ਹੋ ਗਈ ਜੀ, ਅਦਾਲਤ ਰਾਹੀਂ ਰਜਿਸਟਰਡ ਆ।
ਹਾਂ, ਉਹਦੀ ਸਨਦ ਜਾਰੀ ਹੁੰਦੀ ਹੈ, ਸਨਦ ਦਾ ਨੰਬਰ ਹੁੰਦਾ ਬਕਾਇਦਾ, ਆਰਡਰ ਹੁੰਦਾ ਸਾਰਾ ਕੁਝ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਤਕਸੀਮ ਦੋ ਤਰ੍ਹਾਂ ਦੀ ਹੁੰਦੀ ਹੈ। ਤਬਦੀਲ ਮਲਕੀਤ, ਤਬਦੀਲ ਮਲਕੀਤ ਵੀ ਦੋ ਤਰ੍ਹਾਂ ਦੀ ਹੈ।
ਅੱਛਾ ਜੀ।
ਇੱਕ ਤਾਂ ਬਲੱਡ ਰਿਲੇਸ਼ਨ 'ਚ ਜਿਹੜੀ ਆਪਾਂ ਰਜਿਸਟਰੀ ਕਰਾ ਦਿੰਦੇ ਹਾਂ, ਉਹ 'ਤੇ ਸਟਾਮ ਨਹੀਂ ਲੱਗਦਾ, ਕੁਝ ਪੈਸੇ ਲੱਗਦੇ ਨੇ, ਜਾਣੀ ਕਿ ਸਰਕਾਰ ਦੇ ਹਦਾਇਤਾਂ ਮੁਤਾਬਕ ਜਿਹੜੇ ਹੁੰਦੇ ਨੇ ਉਹ, ਜਾਣੀ ਕਿ ਸਟਾਮ ਵਾਂਗੂ ਤੇ ਜਾਣੀ ਕਿ ਵੱਖਰੇ ਪੈਸੇ ਨਹੀਂ ਲੱਗਦੇ ਹੈਗੇ।
ਹਾਂਜੀ ਹਾਂ, ਠੀਕ ਹੈ ਜੀ। ਵੱਖਰੀ ਨਹੀਂ ਨਾ ਖਰਚ ਨਹੀਂ ਆਉਂਦਾ ਬਲੱਡ 'ਚ।
ਹਾਂ, ਉਹਦੇ ਜ਼ਿਆਦਾ ਖਰਚ ਨਹੀਂ ਆਉਂਦਾ, ਥੋੜ੍ਹੇ ਖਰਚ ਹੁੰਦਾ ਹੈ। ਉਹ ਬਲੱਡ ਰਿਲੇਸ਼ਨ 'ਚ ਜਿਹੜੇ ਬੰਦੇ ਵਾਰਸ, ਜਦੋਂ ਬੰਦੇ ਦੀ ਡੈਥ ਹੁੰਦੀ ਹੈ ਨਾ, ਜਿਹੜੇ ਬੰਦਿਆਂ ਨੂੰ ਵਿਰਾਸਤ ਜਾ ਸਕਦੀ ਹੈ, ਉਹਨਾਂ ਬੰਦਿਆਂ ਨੂੰ ਹੀ ਤਕਰੀਬਨ ਬਲੱਡ ਰਿਲੇਸ਼ਨ ਦੀ ਰਜਿਸਟਰੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਸਿਵਾਏ ਜਾਣੀ ਕਿ ਜਿਵੇਂ ਹੁਣ ਭੂਆ ਆਪਦੇ ਭਤੀਜੇ ਨੂੰ ਵੀ ਕਰਾ ਸਕਦੀ, ਭਾਈਆਂ ਨੂੰ ਵੀ ਕਰਾ ਸਕਦੀ ਹੈ, ਉਹ ਆਪਦਿਆਂ ਨੂੰ, ਉਹਨੂੰ ਛੱਡ ਕੇ ਬਾਕੀ ਜਾਣੀ ਕਿ ਬਲੱਡ ਰਿਲੇਸ਼ਨ 'ਚ ਹੁੰਦੀ ਹੈ।
ਹਾਂਜੀ ਹਾਂ, ਹਾਂ ਹਾਂ ਜੀ, ਹਾਂ ਹਾਂ, ਠੀਕ ਹੈ ਜੀ।
ਇਹ ਜਾਣੀ ਕਿ ਹੁਣ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਵਾਸਤੇ, ਉਹ ਕੁੜੀਆਂ ਨੂੰ ਜ਼ਮੀਨ ਚੜ੍ਹ ਜਾਂਦੀ ਹੈ, ਉਹ ਕੁੜੀਆਂ ਫਿਰ ਜਾਣੀ ਕਿ ਬਲੱਡ ਰਿਲੇਸ਼ਨ 'ਚ ਰਜਿਸਟਰੀ ਕਰਾ ਦਿੰਦੀਆਂ ਨੇ।
ਹੂੰ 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 ਕਰਾ ਜਾਂਦੇ ਅੱਗੇ ਅੱਗੇ ਅੱਗੇ।
ਇਸ ਕਰਕੇ ਸਰਕਾਰ ਨੇ ਜਾਣੀ ਕਿ ਲੋਕਾਂ ਨੂੰ ਸਹੂਲਤ ਦਿੱਤੀ ਹੋਈ ਹੈ ਬਹੁਤ ਵੱਡੀ।
ਠੀਕ ਹੈ ਸਰ ਜੀ।
ਹਾਂ, ਉਹ ਵੀ ਤਬਦੀਲ ਮਲਕੀਤ ਕਹਿੰਦੇ। ਇੱਕ ਤਬਦੀਲ ਮਲਕੀਤ ਅਦਾਲਤ ਰਾਹੀਂ ਵੀ ਹੋ ਜਾਂਦੀ ਹੈ।
ਅੱਛਾ ਜੀ,
ਕੋਈ ਕੋਰਟ ਨੇ ਆਰਡਰ ਕਰਤਾ, ਕੋਈ ਰਜਿਸਟਰੀ ਗਲਤ ਹੋ ਗਈ, ਉਹ ਤੋਂ ਬਾਅਦ ਕੋਰਟ ਨੇ ਆਰਡਰ ਕਰਤਾ, ਡਿਗਰੀ ਕਰਤੀ ਵੀ ਜਾਣੀ ਕਿ ਆ ਅਸੀਂ ਫਲਾਣੇ ਬੰਦੇ ਨੂੰ ਮਾਲਕ ਡਿਕਲੇਅਰ ਕਰਤਾ।
ਠੀਕ ਹੈ ਜੀ।
ਜਿਹੜੇ ਬੰਦੇ ਨੂੰ ਕੋਰਟ ਨੇ ਡਿਕਲੇਅਰ ਕਰਤਾ ਵੀ ਇਹਨਾਂ ਨੰਬਰਾਂ ਦਾ ਫਲਾਣਾ ਬੰਦਾ ਮਾਲਕ ਹੈ, ਉਹਦੇ ਨਾਂ ਵੀ ਤਬਦੀਲ ਮਲਕੀਤ ਕਹਾਉਂਦਾ ਇੰਤਕਾਲ ਉਹ ਜਿਹੜਾ ਹੁੰਦਾ।
ਹਾਂਜੀ ਹਾਂ, ਹੂੰ, ਠੀਕ ਹੈ ਜੀ। ਅੱਛਾ ਉਹ ਠੀਕ ਆ ਸਰ। ਇੱਕ ਸਰ ਇਹਦੇ ਨਾਲ ਮੈਂ ਇੱਕ ਹੋਰ ਲੈਣਾ ਇਸ ਤੋਂ ਪਹਿਲਾਂ ਵੀ ਜਿਹੜਾ ਆਪਾਂ ਇੰਤਕਾਲ ਦੀਆਂ ਕਿਸਮਾਂ ਤਾਂ ਤੁਸੀਂ ਦੱਸਤੀਆਂ ਸਾਰੇ ਆ।
ਹਾਂਜੀ ਹਾਂਜੀ।
ਇੰਤਕਾਲ ਵੈਸੇ ਉਹ ਨਾਰਮਲੀ ਆਪਾਂ ਪੰਜਾਬੀ ਭਾਸ਼ਾ 'ਚ ਗੱਲ ਕਰੀਏ ਹੁੰਦਾ ਕੀ ਹੈ? ਇੰਤਕਾਲ ਕਹਿੰਦੇ ਕਿਹਨੂੰ ਆਪਾਂ?
ਇੰਤਕਲਾਤ, ਮਰ ਜਾਣਾ, ਕਿਸੇ ਚੀਜ਼ ਨੂੰ ਖਤਮ ਕਰਕੇ ਨਵੀਂ ਚੀਜ਼ ਬਣਾ ਦੇਣੀ।
ਠੀਕ ਹੈ ਜੀ,
ਇੰਤਕਲਾਤ ਇਹ ਬੰਦਾ ਜਦੋਂ ਮੌਤ ਹੁੰਦੀ ਹੈ ਨਾ, ਕਹਿੰਦੀ ਫਲਾਣੇ ਦਾ ਇੰਤਕਲਾਤ ਹੋ ਗਿਆ ਜੀ, ਪੁਰਾਣੀ ਚੀਜ਼ ਜਾਣੀ ਕਿ ਖਤਮ ਹੋ ਗਈ, ਉਹ ਨਵੀਂ ਚੀਜ਼ ਆ ਗਈ।
ਠੀਕ ਆ, ਖਤਮ ਹੋ ਗਈ, ਨਵੀਂ ਚੀਜ਼ ਆ ਗਈ। ਠੀਕ, ਜਿਹੜੀ ਮਤਲਬ ਪੁਰਾਣੀ ਵਿਰਾਸਤ ਕਹਿ ਦਈਏ ਜਾਂ
ਪੁਰਾਣਾ ਜਾਣੀ ਕਿ ਬੈ ਕਰਤੀ, ਉਹਦਾ ਅੰਦਰ ਨਾਮ ਖਤਮ ਕਰਤਾ ਨਾ ਆਪਾਂ ਨੇ, ਜਿਹੜੇ ਨੰਬਰ 'ਚ ਉਹ ਬੈ ਕਰ ਗਿਆ ਉਹ ਨਵੇਂ ਨਵੇਂ ਆ ਗਏ।
ਠੀਕ ਹੈ, ਪਿਛਲੇ ਬੰਦੇ ਖਤਮ ਕਰਤੇ, ਨਵੇਂ ਆ ਗਏ, ਨਵੇਂ ਆ ਗਏ।
ਹਾਂ,
ਠੀਕ ਹੈ ਜੀ, ਠੀਕ ਆ।
ਵਿਰਾਸਤ ਕੁਰਸੀਨਾਮਾ, ਸਿੱਧੀ ਵਿਰਾਸਤ ਆਪਾਂ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਕੁਰਸੀਨਾਮੇ ਦਾ ਮਤਲਬ ਹੁੰਦਾ ਵੀ ਉਹਦੇ ਜਾਣੀ ਕਿ ਜਿਹੜੇ ਬੰਦੇ ਦੀ ਡੈਥ ਹੋਈ ਆ, ਉਹਦੇ ਸਹੀ ਜਿਹੜੇ ਕਾਨੂੰਨੀ ਵਾਰਸ ਨੇ ਕਿਹੜੇ ਕਿਹੜੇ ਨੇ, ਜਿਹੜੇ ਜਿਹੜੇ ਵਾਰਸ ਨੇ ਕੁਰਸੀਨਾਮੇ ਮੁਤਾਬਕ ਬਣਦੇ ਨੇ, ਮਾਂ ਵੀ ਆ ਜਾਂਦੀ ਹੈ, ਘਰ ਵਾਲੀ ਵੀ ਆ ਜਾਂਦੀ ਹੈ, ਮੁੰਡੇ ਕੁੜੀਆਂ ਸਾਰੇ ਸਾਰੇ ਬੱਚੇ ਜਿਹੜੇ ਜਾਣੀ ਕਿ ਉਹਦੇ ਵਾਰਸ ਨੇ, ਉਹ ਆ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਬੱਚੇ ਸਾਰਾ ਪਰਿਵਾਰ। ਹਾਂਜੀ ਹਾਂ, ਠੀਕ ਹੈ ਜੀ।
ਉਹ ਕੁਰਸੀਨਾਮੇ ਮੁਤਾਬਕ ਇੰਤਕਾਲ ਕਾ ਹੁੰਦਾ ਹੈ।
ਅੱਛਾ ਜੀ,
ਉਹ ਤੋਂ ਬਾਅਦ ਹੁੰਦਾ ਇੱਕ ਖਾਨਗੀ ਵਸੀਅਤ ਹੁੰਦੀ ਹੈ, ਇੱਕ ਰਜਿਸਟਰਡ ਵਸੀਅਤ ਹੁੰਦੀ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਤਿੰਨ ਤਰ੍ਹਾਂ ਦੇ ਨੇ ਇਹ ਵਿਰਾਸਤ ਦੇ ਇੰਤਕਾਲ। ਸਿੱਧੀ ਵਿਰਾਸਤ ਜਾਣੀ ਕਿ ਕੁਰਸੀਨਾਮੇ ਮੁਤਾਬਕ ਵੀ ਕੁਰਸੀਨਾਮੇ ਮੁਤਾਬਕ ਕਿਹੜੇ ਕਿਹੜੇ ਵਾਰਸ ਨੇ, ਉਹਨਾਂ ਦੇ ਨਾਲ ਇੰਤਕਾਲ ਹੋ ਜਾਂਦਾ।
ਹਾਂਜੀ ਹਾਂ ਹਾਂ, ਕਿਹੜੇ ਕਿਹੜੇ ਆ ਗਏ?
ਇੱਕ ਹੁੰਦਾ ਖਾਨਗੀ ਵਸੀਅਤ, ਜਿਹੜੀ ਆਪਾਂ ਘਰੇ ਵਸੀਅਤ ਲਿਖ ਲੈਂਦੇ ਹਾਂ।
ਹਾਂਜੀ ਹਾਂ, ਠੀਕ ਹੈ, ਘਰੇ ਹੋ ਗਈ।
ਇੱਕ ਰਜਿਸਟਰਡ ਵਸੀਅਤ ਹੁੰਦੀ ਹੈ ਜਿਹੜੀ ਆਪਾਂ ਤਹਿਸੀਲ 'ਚ ਕਰਾ ਦਿੰਦੇ ਹਾਂ।
ਹਾਂਜੀ ਹਾਂ, ਸੀਲ ਕਰਾ ਦਿੰਦੇ ਆਪਾਂ ਨੂੰ ਡਿਟੇਲ ਦੇ ਵਿੱਚ ਐਗਜ਼ਾਮਪਲਾਂ ਦੇ ਦੇ ਕੇ, ਮੈਂ ਖਰੀਦੀ ਆ, ਤੁਸੀਂ ਖਰੀਦੀ ਆ, ਜਾਂ ਵੇਚੀ ਆ, ਜਾਂ ਲੋਨ ਦਿੱਤਾ, ਜਾਂ ਗਹਿਣੇ ਦਿੱਤੀ ਆ, ਹਰੇਕ ਚੀਜ਼ ਨੂੰ ਐਗਜ਼ਾਮਪਲ ਦੇ ਵਿੱਚ ਆਪਾਂ ਨੂੰ ਸਮਝਾਇਆ। ਸੋ ਸਰ ਦਾ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਵੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ।
ਤਾਂ ਵੀਡੀਓ ਤੇ ਕਮੈਂਟ ਕਰਨਾ, ਸ਼ੇਅਰ ਕਰਨਾ, ਸਾਡੇ ਫੇਸਬੁੱਕ ਪੇਜ ਤੇ ਜੇਕਰ ਤੁਸੀਂ ਫੋਲੋ ਨਹੀਂ ਕੀਤਾ ਪੇਜ ਨੂੰ ਤਾਂ ਫੋਲੋ ਕਰੋ, ਆਪਣਾ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨੂੰ ਵੀ ਸਬਸਕ੍ਰਾਈਬ ਕਰੋ ਤੇ ਵੀਡੀਓ ਸ਼ੇਅਰ ਕਰਨਾ, ਕਮੈਂਟ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਸਾਰਿਆਂ ਦਾ ਬਹੁਤ।